Dainik Punjab Samachar ਦੀ ਟੀਮ ਵੱਲੋਂ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋਸਤੋ, ਅੱਜ ਤੁਹਾਨੂੰ ਦਿਖਾ ਰਹੇ ਹਾਂ ਲੁਧਿਆਣਾ ਦੇ ਸਿਵਲ ਹਸਪੀਟਲ ਦੀਆਂ ਕੁਝ ਤਸਵੀਰਾਂ, ਜਿੱਥੇ ਕਿ ਕਰੋੜਾਂ ਰੁਪਏ ਦੇ ਜੋ ਕਿ ਜਨਤਾ ਦਾ ਹੀ ਟੈਕਸ ਹੈ, ਉਸ ਦੇ ਨਾਲ ਖਰੀਦੀਆਂ ਹੋਈਆਂ ਸਰਕਾਰੀ ਇੱਕ ਸੌ ਅੱਠ ਵਾਲੀਆਂ ਐਂਬੂਲੈਂਸਾਂ, ਜਿਨ੍ਹਾਂ ਦੀ ਕਿ ਹਾਲਤ ਜਿਹੜੀ ਹੈ ਬਿਲਕੁਲ ਹੀ ਖਸਤਾ ਹੋ ਚੁੱਕੀ ਹੈ। ਕੁਝ ਕੁ ਐਂਬੂਲੈਂਸਾਂ ਤਾਂ ਇਹ ਕਹਿ ਕੇ ਚੱਲੋ ਵੀ ਕੂੜਾ ਸੁੱਟਣ ਲਈ ਡਸਟਬਿਨ ਦਾ ਇਸਤੇਮਾਲ ਕੀਤਾ ਜਾ ਰਿਹਾ, ਜਦ ਕਿ ਮਰੀਜ਼ਾਂ ਨੂੰ ਲੈ ਕੇ ਆਉਣ ਜਾਣ ਲਈ ਜਿਹੜੀ ਹੈ ਵੀ ਬਹੁਤ ਜ਼ਿਆਦਾ ਦਿੱਕਤ ਹੈ। ਬਾਕੀ ਕੀੜਿਆਂ ਨਾਲ ਭਰਪੂਰ, ਗੰਦਗੀ ਨਾਲ ਭਰਪੂਰ। ਆਓ ਤੁਹਾਨੂੰ ਵੀ ਦਿਖਾਉਂਦੇ ਹਾਂ ਮੌਕੇ ਦੀਆਂ ਤਸਵੀਰਾਂ।